Peera Fakira Di Nagri ਚੈਨਲ ਤੇ ਅੱਜ ਮੋਹਣੀ ਵਸ਼ੀਕਰਨ ਮੰਤਰ ਲੈ ਕੇ ਹਾਜ਼ਰ ਹੋਏ ਹਾਂ। ਇਸ ਮੰਤਰ ਦੇ ਨਾਲ ਤੁਸੀਂ ਕਿਸੇ ਨੂੰ ਵੀ ਆਪਣੇ ਵੱਸ ਦੇ ਵਿੱਚ ਕਰ ਸਕਦੇ ਆ, ਕਿਸੇ ਨੂੰ ਵੀ ਮੋਹ ਸਕਦੇ ਆ। ਲੇਕਿਨ ਇਸ ਮੰਤਰ ਦੀ ਸਿੱਧੀ ਦੇ ਲਈ ਦੱਸੀ ਹੋਈ ਵਿਧੀ ਦੇ ਅਨੁਸਾਰ ਢੰਗ ਦੇ ਨਾਲ, ਪੂਰੇ ਲਗਨ ਦੇ ਨਾਲ ਇਹ ਕਰੋਗੇ ਤਾਂ ਇਸ ਮੋਹਣੀ ਵਸ਼ੀਕਰਨ ਮੰਤਰ ਦੀ ਸਿੱਧੀ ਤੁਸੀਂ ਪ੍ਰਾਪਤ ਕਰ ਸਕਦੇ ਹੋ। ਤੁਸੀਂ ਇਸ ਸਿੱਧੀ ਨੂੰ ਹਾਸਲ ਕਰ ਸਕਦੇ ਆ। ਇਹਦੇ ਲਈ ਪਹਿਲਾਂ ਕਿੰਨੇ ਦਿਨ ਦਾ ਜਾਪ ਕਰਨਾ ਪਵੇਗਾ, ਕੀ ਕੀ ਕਰਨਾ ਹੋਏਗਾ, ਕਿਹੜੀ ਮਾਲਾ ਤੇ ਜਾਪ ਕਰਨਾ, ਇਹ ਸਾਰਾ ਇਸ ਤਰ੍ਹਾਂ ਹੈ। ਇਸ ਸਿੱਧੀ ਨੂੰ ਪ੍ਰਾਪਤ ਕਰਨੇ ਦੇ ਲਈ 21 ਦਿਨ ਲਗਾਤਾਰ ਪੰਜ ਮਾਲਾ ਦਾ ਤੁਹਾਨੂੰ ਜਾਪ ਕਰਨਾ ਹੋਏਗਾ। ਰੋਜ਼ਾਨਾ ਪੰਜ ਮਾਲਾ ਦਾ ਜਾਪ। ਜਿਸ ਟਾਈਮ ਤੁਸੀਂ ਪਹਿਲੇ ਦਿਨ ਤੋਂ ਜਾਪ ਸ਼ੁਰੂ ਕੀਤਾ, ਉਸੇ ਟਾਈਮ ਤੋਂ ਹਰ ਰੋਜ਼ ਜਾਪ ਤੇ ਬੈਠਣਾ ਹੈ ਔਰ ਰੋਜ਼ਾਨਾ ਦੋ ਲੱਡੂ ਨਾਰ ਸਿੰਘ ਵੀਰ ਦੇ ਲੱਗਿਆ ਕਰਨਗੇ। ਰੋਜ਼ਾਨਾ ਦੋ ਲੱਡੂ ਰੱਖਣੇ ਆ। ਪਹਿਲੇ ਚੱਕ ਕੇ ਜਲ ਪ੍ਰਵਾਹ ਕਰ ਸਕਦੇ ਜਾਂ ਪੰਛੀਆਂ ਨੂੰ ਪਾ ਸਕਦੇ ਜਾਂ ਕਿਤੇ ਉਜਾੜ ਦੇ ਵਿੱਚ ਰੱਖ ਸਕਦੇ ਆ। ਕੋਲ ਜਲ ਦਾ ਲੋਟਾ ਰੱਖਣਾ ਹੈ, ਸਰ੍ਹੋਂ ਦੇ ਤੇਲ ਦਾ ਦੀਪਕ ਜਗਾਉਣਾ ਹੈ, ਅਗਰਬੱਤੀ ਧੂਫ ਜਗਾ ਕੇ ਲਗਾ ਕੇ ਬੈਠਣਾ ਹੈ। ਦੋਸਤੋ, ਚਿਰਾਗ ਦੀ ਲਾਈਟ ਵੱਲ ਧਿਆਨ ਰੱਖਣਾ, ਜਿਹਦੇ ਲਈ ਤੁਸੀਂ ਇਹ ਮੰਤਰ ਦੀ ਸਿੱਧੀ ਕਰਨੀ ਹੈ, ਵਸ਼ੀਕਰਨ ਕਰਨੇ ਦੇ ਲਈ ਉਹਦਾ ਧਿਆਨ ਰੱਖਣਾ ਹੈ। ਉਹਦਾ ਧਿਆਨ ਹਰ ਵੇਲੇ, ਜਿੰਨਾ ਚਿਰ ਜਾਪ ਚੱਲਦਾ, ਤੁਹਾਡਾ ਧਿਆਨ ਰਹਿਣਾ ਚਾਹੀਦਾ ਤੁਹਾਡਾ ਉੱਧਰ ਹੀ। ਇਸੇ ਤਰ੍ਹਾਂ ਜਾਪ ਕਰਦੇ ਜਾਣਾ। ਸੋ ਦੋਸਤੋ, ਜਿਹਦੇ ਲਈ ਤੁਸੀਂ ਜਾਪ ਕਰਨਾ ਹੋਏਗਾ, ਤਕਰੀਬਨ ਚੌਂ ਪੰਜਾਂ ਦਿਨਾਂ ਦੇ ਵਿੱਚ ਹੀ ਉੱਧਰ ਵੀ ਤੜਫ ਹੋਵੇਗੀ, ਤੁਹਾਨੂੰ ਮਿਲਣੇ ਲਈ ਪਹੁੰਚੇਗਾ। ਲੇਕਿਨ ਜੇਕਰ ਤੁਸੀਂ 21 ਦਿਨ ਦਾ ਜਾਪ ਕਰਦੇ ਆ ਤਾਂ ਇਹ ਆ ਕਿ ਇਹ ਨਹੀਂ ਕਿ ਤੁਹਾਡੇ ਕੰਮ ਨਹੀਂ ਹੋਣਗੇ, ਹੋਣਗੇ, ਪਰ ਇਹਦੇ ਲਈ ਕਈ ਦਫਾ ਰੁਕ ਜਾਂਦੇ ਨੇ ਕੰਮ ਹੋਣੋਂ। ਜੇਕਰ ਤੁਸੀਂ 41 ਦਿਨ ਲਗਾਤਾਰ ਕਰ ਲੈਂਦੇ ਆ ਤਾਂ ਫਿਰ ਇਹ ਆ ਵੀ ਤੁਹਾਡੇ ਕੰਮ ਸਦਾ ਬਹਾਰ ਹੁੰਦੇ ਰਹਿਣਗੇ। ਜਿਸ ਵੀ ਕੰਮ ਨੂੰ ਤੁਸੀਂ ਹੱਥ ਪਾਓਗੇ, ਇਹ ਨਹੀਂ ਕਿ ਨਹੀਂ ਹੋਵੇਗਾ। ਇਸੇ ਤਰ੍ਹਾਂ ਬਾਕੀ ਕੰਮ ਚਲਾਉਣ ਦੇ ਲਈ ਤੁਸੀਂ ਲਗਾਤਾਰ 21 ਦਿਨ ਦਾ ਵੀ ਜਾਪ ਕਰ ਸਕਦੇ ਆ। ਜੇਕਰ ਸਿੱਧੀ ਪੂਰੀ ਤਰੀਕੇ ਦੇ ਨਾਲ ਪ੍ਰਾਪਤ ਕਰਨੀ ਹੈ ਤਾਂ ਫਿਰ 41 ਦਿਨ ਹੀ ਇਹਦਾ ਜਾਪ ਕਰਨਾ ਹੋਏਗਾ। ਦੋਸਤੋ, ਹੁਣ ਆਪਾਂ ਉਸ ਮੰਤਰ ਨੂੰ ਚੰਗੀ ਤਰ੍ਹਾਂ ਸੁਣਨਾ ਹੈ ਜਿਹਦੇ ਨਾਲ ਤੁਸੀਂ ਵਸ਼ੀਕਰਨ ਕਰਨਾ ਹੈ।
ਮੋਹਣੀ ਵਸ਼ੀਕਰਨ ਮੰਤਰ, ਜਿਹਦੇ ਨਾਲ ਪਸ਼ੂ ਪੰਛੀ ਵੀ ਵਸ ਦੇ ਵਿੱਚ ਹੋ ਜਾਂਦੇ ਨੇ। ਚੰਗੀ ਤਰ੍ਹਾਂ ਇਹਨੂੰ ਸੁਣ ਕੇ, ਕੰਠ ਕਰਕੇ ਫੇਰ ਹੀ ਇਹਦਾ ਜਾਪ ਸ਼ੁਰੂ ਕਰਨਾ ਹੈ। ਓਮ ਜਲ ਕੀ ਜੋਗਣੀ, ਪਤਾਲ ਕੇ ਨਾਗ, ਜਿਸ ਪੇ ਭੇਜੂੰ ਤਿਸ ਪੇ ਲਾਗ। ਜਿੱਥੇ ਬੋਲਿਆ ਹੈ, ਲਿਖਿਆ ਹੈ, ਜਿਸ ਪੇ ਭੇਜੂੰ ਉਸੇ ਲਾਗ। ਜਿਸ ਪੇ ਦੀ ਜਗ੍ਹਾ ਜਿਹਨੂੰ ਤੁਸੀਂ ਆਪਣੇ ਵੱਸ ਦੇ ਵਿੱਚ ਕਰਨਾ, ਉਹਦਾ ਨਾਮ ਲੈ ਲੈਣਾ ਹੈ। ਜਾਪ ਇਸੇ ਤਰ੍ਹਾਂ ਕਰਨਾ, ਜਿਸ ਵੇਲੇ ਬਾਅਦ ਦੇ ਵਿੱਚ ਤੁਸੀਂ ਸਿੱਧੀ ਤੋਂ ਬਾਅਦ ਜਿਹਨੂੰ ਵੀ ਵੱਸ ਦੇ ਵਿੱਚ ਕਰਨਾ, ਉਹਦਾ ਇੱਥੇ ਨਾਮ ਲੈਣਾ ਹਰ ਜਾਪ ਕਰਦੇ ਕਰਦੇ ਨੇ। ਸੁੱਤੇ ਸੁੱਖ ਨਾ ਬੈਠੇ ਸੁੱਖ, ਫਿਰ ਫਿਰ ਦੇਖੇ ਮੇਰਾ ਮੁਖ। ਮੇਰੀ ਵਾਂਧੀ ਜੋ ਛੁੱਟੇ, ਤੋ ਬਾਬਾ ਨਾਹਰ ਸਿੰਘ ਕੀ ਜਟਾ ਟੁੱਟੇ। ਦੁਹਾਈ ਬਾਬਾ ਵਡਭਾਗ ਸਿੰਘ ਦੀ, ਦੁਹਾਈ ਬਾਬਾ ਵਡਭਾਗ ਸਿੰਘ ਦੀ, ਮੇਰਾ ਮਹਿਬੂਬ ਹਾਜ਼ਰ ਕਰ। ਸੋ ਦੋਸਤੋ, ਇਹ ਉਹ ਕਲਮਾ ਮੰਤਰ ਪਾਠ ਹੈ ਜਿਸ ਦਾ ਤੁਸੀਂ 21 ਦਿਨ ਜਾਂ 41 ਦਿਨ ਜਾਪ ਕਰਨਾ ਹੈ, ਜਿਹਦੇ ਨਾਲ ਤੁਸੀਂ ਕਿਸੇ ਦਾ ਵੀ ਵਸ਼ੀਕਰਨ ਕਰ ਸਕਦੇ ਆ। ਸੋ ਦੋਸਤੋ, ਜਿਹੜੇ ਵੀ ਸਤਿਕਾਰਯੋਗ ਵੀਰ ਇਸ ਚੈਨਲ ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਲਾਈਕ ਕਰਨੀ ਹੈ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣੀ ਹੈ। ਜਲਦ ਹੀ ਕਿਸੇ ਨਵੇਂ ਕਲਮੇ, ਮੰਤਰ, ਪਾਠ ਢਾਲੇ ਦੇ ਨਾਲ ਹਾਜ਼ਰ ਹੋਵਾਂਗੇ। ਸੋ ਜਦ ਤੱਕ ਲਈ ਜੈ ਪੀਰਾਂ ਦੀ।